ਮੌਸਮ ਖਰਾਬ ਹੋ ਚੁੱਕਿਆ ਤੇ ਨਵੂ ਮੇਰੀ ਸਕੂਟਰੀ ਮੋੜਨ ਲੱਗੀ ਹੈ। ਲਿਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਸੰਡੇ ਦੀ ਸਵੇਰ ਦਾ ਟਾਈਮ ਹੈ, ਸਵੇਰ ਦੇ ਸਾਢੇ ਸੱਤ ਹੋ ਚੁੱਕੇ ਆ ਤੇ ਅੱਜ ਬੱਚੇ ਹਲੇ ਸੁੱਤੇ ਪਏ ਆ ਤੇ ਮੈਂ ਵੀ ਥੋੜਾ ਲੇਟ ਹੀ ਉੱਠੀ ਹਾਂ ਅੱਜ। ਸੰਡੇ ਦੀ ਸਵੇਰ, ਮਤਲਬ ਕਿ ਸੰਡੇ ਨੂੰ ਥੋੜਾ ਰੈਸਟ ਕਰਨ ਦਾ ਟਾਈਮ ਹੁੰਦਾ ਵੈਸੇ ਰੈਗੂਲਰ। ਚਲੋ ਬੱਚਿਆਂ ਨੂੰ ਸਕੂਲ ਜਾਣਾ ਹੁੰਦਾ ਤਾਂ ਬਿਲਕੁਲ ਵੀ ਰੈਸਟ ਨਹੀਂ ਹੁੰਦੀ, ਪਰ ਅੱਜ ਵਧੀਆ ਨੀਂਦ। ਪਰ ਕਿਆ ਹੈ, ਪਤਾ ਨਹੀਂ ਕਿਹੋ ਜਿਹੀ ਆਦਤ ਪਈ ਹੋਈ ਹੈ, ਪੰਜ ਵਜੇ ਉੱਠਦੇ ਆ ਨਾ ਤਾਂ ਪੰਜ ਵਜੇ ਦੀ ਜਾਗ ਆਈ ਹੋਈ ਹੈ। ਉੱਦਾਂ ਪਈ ਰਹੀ ਮੈਂ, ਪਰ ਨੀਂਦ ਨਹੀਂ, ਨੀਂਦ ਉਹੀ ਪੰਜ ਵਜੇ ਖੁੱਲ੍ਹ ਗਈ ਤੀ। ਤੇ ਹੁਣ ਲਾਈ ਹੈ ਜੀ ਮਸ਼ੀਨ। ਬੱਚੇ ਹਲੇ ਸੌਂ ਰਹੇ, ਉਹਨਾਂ ਦੀਆਂ ਡਰੈਸਾਂ ਵਗੈਰਾ ਧੋਣੇ ਵਾਲੀਆਂ ਤੀਆਂ, ਉਹ ਧੋ ਧੋਣ ਲੱਗੀ ਆ ਮੈਂ। ਚਲੋ ਮੌਸਮ ਪਰ ਖਰਾਬ ਹੋਇਆ ਵਾ, ਬੱਦਲ ਹੋਇਆ ਵਾ ਪੂਰਾ, ਔਰ ਹਨੇਰੀ ਆਉਣ ਵਾਲੀ ਲੱਗਦੀ ਹੈ, ਬਾਕੀ ਦੇਖਦੇ ਆ। ਚਲੋ ਜੀ ਮੈਂ ਆਲੂ ਉਬਲੇ ਨੂੰ ਕਿ ਅੱਜ ਬਣੂਗੇ ਆਲੂ ਵਾਲੇ ਪਰੌਂਠੇ ਤੇ ਆਟਾ ਵੀ ਮੈਂ ਗੁੰਨ ਚੁੱਕੀ ਹਾਂ ਚੁੱਕੀ ਹੈ ਜੀ। ਤੇ ਹੁਣ ਨਵੂ ਛਿੱਲੂਗੀ ਤੇ ਨਾਲ ਕੱਦੂਕਸ ਕਰੂਗੀ ਇਹਨਾਂ ਨੂੰ, ਮੈਂ ਕੱਪੜੇ ਧੋ ਰਹੀ ਹਾਂ। ਮੌਸਮ ਦੇਖੋ ਕਿੰਨਾ ਖਰਾਬ ਹੋ ਗਿਆ, ਬੱਦਲ ਚੜ੍ਹ ਕੇ ਆ ਗਿਆ। ਵੈਸੇ ਮੈਂ ਅੰਦਰੇ ਖੋਲਤੇ ਕੱਪੜੇ, ਆ ਦੇਖੋ ਕਿਆ ਹਾਲ ਹੈ। ਇੱਧਰ ਜਿੰਮੀ ਮਹਾਰਾਜ ਆਲੂਆਂ ਨੂੰ ਭੁੱਖ ਪਾ ਰਿਹਾ ਹੈ ਵੀ ਆਲੂ ਦੋ। ਆਲੂ ਵਾਲੇ ਪਰੌਂਠੇ ਦਾ ਬ੍ਰੇਕਫਾਸਟ ਵੀ ਕਰਾ ਚੁੱਕੀ ਹਾਂ ਸਾਰਿਆਂ ਨੂੰ, ਲਾਸਟ ਪਰੌਂਠਾ ਰਹਿ ਗਿਆ ਤਾਂ ਬਣਾਉਣ ਨੂੰ, ਤੇ ਖਾਣਾ ਖਾਣਾ ਖਾ ਲਿਆ ਸਾਰੇ ਬੱਚਿਆਂ ਨੇ। ਬ੍ਰੇਕਫਾਸਟ ਦਾ ਕੰਮ ਕੰਪਲੀਟ ਹੋ ਚੁੱਕਿਆ ਜੀ, ਟਾਈਮ ਹੋ ਗਿਆ ਦਸ ਵੱਜ ਗਏ ਤੇ ਦਸ ਵਜੇ ਸਾਰਾ ਕੰਮ ਕੰਪਲੀਟ ਹੈ। ਤੇ ਹੁਣ ਹੈਗਾ ਜੀ ਘਰ 'ਚ ਇੱਕ ਹੋਰ ਕੰਮ ਛਿੜ ਰਿਹਾ ਹੈ। ਅਸੀਂ ਕਰਾਇਆ ਜੀ ਕਿਚਨ ਦਾ ਕੰਮ ਥੋੜ੍ਹਾ ਜਿਹਾ। ਕਿਚਨ ਦੀ ਫਿਟਿੰਗ ਜਿਹੜੀ ਪੁਰਾਣੀ ਓ ਹੈ ਸਾਡੀ, ਜਿਹੜੀ ਪਹਿਲਾਂ ਦੀ ਹੋਈ ਵੀ ਹੈ, ਤੀਹ ਪੈਂਤੀ ਸਾਲ ਪੁਰਾਣੀ ਹੈ, ਤੇ ਹੁਣ ਉਹ ਖਰਾਬ ਜੀ ਹੋ ਗਈ। ਇਸ ਕਰਕੇ ਜੀ ਅਸੀਂ ਕਿਚਨ ਦੀ ਸਾਰੀ ਜਿਹੜੀ ਫਿਟਿੰਗ ਹੈ ਉਹ ਕਰਵਾਉਣੀ ਹੈ। ਤੇ ਬ੍ਰੇਕਫਾਸਟ ਕਰ ਚੁੱਕੀ ਹਾਂ ਜੀ ਮੈਂ ਵੀ, ਪਰੌਂਠਾ ਖਾ ਚੁੱਕੀ ਹਾਂ ਇੱਕ, ਤੇ ਹੁਣ ਪੀਊਂਗੀ ਜੀ ਚਾਹ। ਉਸ ਤੋਂ ਬਾਅਦ ਅੱਜ ਬੱਚੇ ਤੇ ਸਾਹਿਬ ਵੀ ਘਰੇ ਆ ਤੇ ਇਹਨਾਂ ਨੂੰ ਨਾਲ ਲੱਗ ਕੇ ਕਢਾਉਂਦੇ ਆ ਜੀ ਸਮਾਨ ਕਿਚਨ ਦਾ। ਸਾਰਾ ਕਿਚਨ ਦਾ ਸਮਾਨ ਹੁਣ ਬਾਹਰ ਕੱਢਣਾ ਪੈਣਾ, ਇੱਕ ਲਗਾ ਸੈੱਟ ਕਰਦੀ ਹਾਂ ਕਿਉਂਕਿ ਮੌਸਮ ਵੀ ਖਰਾਬ ਹੈ, ਬਾਰਿਸ਼ ਕਰਕੇ ਕਿਤੇ ਮੇਰਾ ਸਮਾਨ ਵੀ ਨਾ ਖਰਾਬ ਹੋ ਜਾਵੇ। ਇੱਕ ਜਗ੍ਹਾ ਰੱਖੂੰਗੀ ਤੇ ਦੋ ਤਿੰਨ ਦਿਨ ਹੁਣ ਜਿਹੜਾ ਕਿਚਨ ਦਾ ਕੰਮ ਹੈ ਉਹ ਉੱਧਰ ਉੱਧਰ ਹੀ ਕਰੂੰਗੀ। ਕਿਚਨ 'ਚ ਤਾਂ ਹੋਣਾ ਨਹੀਂ ਜਿੰਨਾ ਚਿਰ ਕੰਮ ਲੱਗਿਆ ਰਹਿਣਾ, ਮਿੱਟੀ ਘੱਟਾ ਹੋ ਜਾਣਾ, ਹੁਣ ਬਹੁਤ ਜ਼ਿਆਦਾ ਗਾਹ ਪੈਣਾ ਜੀ ਪੂਰਾ। ਚਲੋ ਕੰਮ ਤਾਂ ਕਰਵਾਉਣਾ ਹੀ ਹੈ। ਰੋਪੜ ਬੋਟਿੰਗ ਸੈਂਟਰ ਖੁੱਲ੍ਹ ਚੁੱਕਿਆ ਜੀ ਤੇ ਸਟਾਰਟ ਹੋ ਗਿਆ। ਕਿੰਨੀ ਵਧੀਆ ਸ਼ਾਮ ਹੈ, ਠੰਡੀ ਠੰਡੀ ਹਵਾ ਚੱਲਦੀ ਹੈ।
ਉਹ ਦੇਖੋ ਇੱਕ ਉਹ ਵੀ ਜਾ ਰਹੀ ਹੈ, ਇੱਧਰ ਦੇਖੋ, ਉਹ ਦੇਖੋ ਇਹ ਲੱਤਾਂ ਪੈਰਾਂ ਵਾਲੀ ਹੈ ਤੇ ਉੱਧਰ ਉਹ ਇਹਦੇ ਮੋਰ ਪੈਰਾਂ ਪੂਰਾਂ ਵਾਲੀ।
ਔਰ ਕਾਫੀ ਦੂਰ ਤੱਕ ਜਾ ਰਹੀ ਹੈ।
ਉਹਦੇ ਕੋਲ ਸੀਟੀ ਮਾਰ ਗਿਆ ਬਾਈ, ਇਹਦਾ ਟਾਈਮ ਖਤਮ ਹੋ ਗਿਆ। ਇੱਕ ਉਹ ਦੇਖੋ, ਖੜ੍ਹ ਜਾਓ, ਉਹ ਹੈ ਪਤਾ ਨਹੀਂ ਕਿ ਉਹ ਹੈ ਮੋਟਰ ਬੋਟ। ਆਹ ਦੇਖੋ।
ਕਿੰਨਾ ਵਧੀਆ ਏਰੀਆ ਜੀ। ਦੇਖੋ, ਸਾਡੇ ਹੈੱਡ ਦੇ ਕੰਢੇ ਸਟਾਰਟ ਹੋ ਚੁੱਕੀ ਹੈ ਬੋਟਿੰਗ ਤੇ ਅਸੀਂ ਵੀ ਆਏ ਆ ਸ਼ਾਮ ਨੂੰ। ਬਾਰਿਸ਼ ਹੋ ਕੇ ਨਾ ਠੰਡਾ ਹੋਇਆ ਵਾ। ਕਾਫੀ ਰਸ਼ ਹੈ ਵੈਸੇ। ਇਹ ਦੇਖੋ, ਇੱਧਰ ਸਾਹਮਣੇ ਟਿੱਬੀ ਸਾਹਿਬ ਗੁਰਦੁਆਰਾ ਦਿਖਦਾ ਏ। ਯਾਰ, ਕਿੰਨੀ ਰੌਣਕ ਹੈ, ਨੇਚਰ, ਕਾਫੀ ਰਸ਼ ਹੈ ਵੈਸੇ। ਹਮ। ਆ ਦੇਖੋ, ਇੱਧਰ ਵੀ ਕਿੰਨਾ ਵਧੀਆ ਬਣਿਆ ਹੋਇਆ ਜੀ, ਸ਼ਾਂਤੀ, ਸਾਰੀ ਸਾਫ ਸਫਾਈ ਹੋ। ਜ਼ਰੂਰ ਆ ਕੇ ਜਾਇਓ ਜਦ ਵੀ ਟਾਈਮ ਹੋਵੇ ਨਾ। ਹਾਂ।